ਇਸ ਵੇਲੇ ਦੀ ਮੰਦਭਾਗੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਸ ਸਮੇਂ ਸੋਗ ਦੀ ਲਹਿਰ ਪਸਰ ਗਈ ਜਦੋਂ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਹੁਣੇ-ਹੁਣੇ ਇੱਕ ਹੋਰ ਕਿਸਾਨ ਦੀ ਮੌਤ ਦੀ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਖਨੌਰੀ ਬਾਰਡਰ ਤੇ ਬੈਠੇ ਮ੍ਰਿਤਕ ਦੇ ਕਿਸਾਨ ਦੋਸਤਾਂ ਨੇ ਦੱਸਿਆ ਕਿ ਚੰਗਾ ਭਲਾ ਘਰੋਂ ਆਇਆ ਸੀ ਕਰਨੈਲ ਸਿੰਘ, ਪਰ ਇੱਥੇ ਅੱਥਰੂ ਗੈਸ ਅਤੇ ਧੂਏ ਨਾਲ ਦਮ ਘੁੱਟਣ ਕਾਰਨ ਉਸ ਨੂੰ ਸਾਹ ਦੀ ਦਿੱਕਤ ਆ ਰਹੀ ਸੀ, ਜਿਹਦੇ ਚੱਲਦੇ ਉਸ ਨੂੰ ਪਟਿਆਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਬੀਤੀ ਰਾਤ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਤੋਂ ਇਲਾਵਾ ਕਿਸਾਨਾਂ ਨੇ ਜੋ ਕਰਨੈਲ ਸਿੰਘ ਦੇ ਘਰ ਦੀ ਹਾਲਤ ਬਾਰੇ ਦੱਸਿਆ, ਉਹ ਸੁਣ ਤੁਹਾਡਾ ਵੀ ਮਨ ਪਸੀਜ ਜਾਵੇਗਾ।
ਕਰਨੈਲ ਸਿੰਘ ਕਿੰਨੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਪਰਿਵਾਰ ਦੇ ਵਿੱਚ ਕੌਣ ਕੌਣ ਸੀ, ਕਿਵੇਂ ਮੌਤ ਹੋਈ?
ਮੇਰਾ ਨਾਮ ਜੀ ਬਲਜੀਤ ਸਿੰਘ ਚਿੱਚੜਵਾਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ ਜੀ। ਜੋ ਕਰਨੈਲ ਸਿੰਘ ਜੀ, ਇਹ ਸੰਤਾਲੀ ਕੁ ਸਾਲ ਦੀ ਉਮਰ ਦੇ ਸਨ ਹੈ, ਛੋਟੀ ਜੀ ਜ਼ਮੀਨ ਦੇ ਮਾਲਕ, ਮਤਲਬ ਕਿ ਸਬਜ਼ੀ ਸੁਬਜ਼ੀ ਲਾਉਣ ਜੋਗੀ, ਕਿੱਲੇ ਖੰਡ ਦੇ ਵਿੱਚ ਕੁਛ ਨਹੀਂ ਬੀਜਣ ਜੋਗਾ ਕਿਸਾਨ, ਨਾ ਕਿੱਲੇ ਦੇ ਜ਼ਮੀਨ ਦੇ ਵਿੱਚੋਂ ਕੁਛ ਕੱਢਣ ਜੋਗਾ, ਨਾ ਉਹ ਫਸਲ ਨੂੰ ਕਿਤੇ ਲਿਜਾ ਕੇ ਵੇਚਣ ਜੋਗਾ। ਬਾਕੀ ਜੋ ਕਰਨੈਲ ਸਿੰਘ ਸੀ, ਇਹ ਕਿਸਾਨ ਬੰਦੀ ਦਾ ਬਹੁਤ ਵਫਾਦਾਰ ਸਿਪਾਹੀ ਸੀ। ਜਿੱਥੇ ਵੀ ਕਿਤੇ ਇਹਨੂੰ ਕਿਸਾਨ ਬੰਦੀ ਯਾਦ ਕਰਦੇ, ਉੱਥੇ ਹਾਜ਼ਰ ਹੁੰਦਾ ਸੀ। ਬਾਕੀ ਅਗਰ ਜੋ ਇਹਦਾ ਬਣਦਾ ਹੱਕ ਆ, ਸਾਨੂੰ ਚਾਹੇ ਜਿੰਨਾ ਮਰਜ਼ੀ ਟਾਈਮ ਡੈੱਡ ਬੋਡੀ ਰੱਖਣੀ ਪਵੇ ਉੱਥੇ, ਉਹ ਬਣਦਾ ਹੱਕ ਇਹਦਾ ਅਸੀਂ ਲੈ ਕੇ ਉੱਠਾਂਗੇ, ਓਨਾ ਚਿਰ ਅਸੀਂ ਨਹੀਂ ਉੱਠਾਂਗੇ ਜੀ।
ਅੱਛਾ, ਮੌਤ ਦਾ ਕਾਰਨ ਕੀ ਰਿਹਾ, ਕਿਵੇਂ ਸਿਹਤ ਵਿਗੜੀ? ਉਹ ਉਰੇ ਤੈਨਾਤ ਸੀ, ਉਰੇ ਆ ਟਰਾਲੀ ਦੇ ਵਿੱਚ ਇਸੇ
ਉਰੇ ਤੇ ਨਾ ਸਨ ਜੀ, ਉਰੇ ਤੋਂ ਹੀ ਟਰਾਲੀ ਦੇ ਵਿੱਚੋਂ ਇਹਨਾਂ ਨੂੰ ਅਸੀਂ ਐਂਬੂਲੈਂਸ ਤੇ ਲੈ ਕੇ ਗਏ ਹਾਂ ਪਟਿਆਲੇ ਜੀ।
ਹੂੰ
ਇੱਥੇ ਕੁਛ ਉਹਨਾਂ ਦਾ ਸਾਹ ਰੁਕਣ ਲੱਗ ਗਿਆ। ਸਾਹ ਰੁਕਣ ਦਾ ਕਾਰਨ ਇਹ ਹੁਆ ਜੋ ਨੰਗੀ ਡੇਟ ਦੇ ਇਹ ਜਿਹੜੇ ਲਾਗ ਲੈਂਟਰ 'ਤੇ ਚੱਲ ਰਹੇ ਨੇ, ਬਰੂਦ ਵਾਲੇ ਚੱਲ ਰਹੇ ਨੇ, ਕੈਮੀਕਲ ਇਹਨਾਂ ਵਿੱਚ ਬਹੁਤ ਜ਼ਿਆਦਾ ਹੈ। ਸਿਰਫ ਕਾਰਨ ਇਹੋ ਹੀ ਬਣ ਰਿਹਾ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਪਏ ਨੇ। ਮੈਂ ਹੁਣ ਦੇਖ ਕੇ ਆਇਆ ਕਿ ਗੇੜਾ ਲਾ ਕੇ ਆਇਆ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਨੇ ਜੀ, ਜਿਹੜੇ ਬੋਲ ਨਹੀਂ ਸਕਦੇ ਜੀ।
ਅਸੀਂ ਇੱਕੋ ਪਾਰਟੀ ਸਾਡੀ, ਇਹਦੀ ਅਰਨ ਵਾਲੇ ਦੀ ਵੀ ਸਾਡੀ ਵੀ।
ਹੂੰ ਹੂੰ
ਮੈਂ ਵੀ ਪ੍ਰਧਾਨ ਹਾਂ, ਬਲਦੇਵ ਸਿੰਘ ਮੇਰਾ ਨਾਮ ਆ, ਪਿੰਡ ਕੰਗਥਲਾ।
ਹੂੰ ਹੂੰ
ਅਤੇ ਸਾਨੂੰ ਜਿਹੜਾ ਮਨਜੀਤ ਸਿੰਘ ਮਰਿਆ, ਅਸੀਂ ਜਦੋਂ ਵੀ ਕਿਸੇ ਮੋਰਚੇ 'ਚ ਜਾਂਦੇ ਹਾਂ, ਇਕੱਠੇ ਜਾਂਦੇ ਹਾਂ, ਨਾਲ ਹੁੰਦਾ ਸੀ ਭਾਈ ਸਾਹਿਬ, ਰਿਸ਼ਤੇਦਾਰ ਆਪਣਾ।
ਹੂੰ ਹੂੰ ਹੂੰ
ਅਤੇ ਇਹ ਜਿਹੜੇ ਕਰਨੈਲ ਜਿਹੜਾ ਸਾਡੇ ਤੋਂ ਸਭ ਤੋਂ ਪਹਿਲੋਂ ਨਾਲ ਬਿਕਰਮਜੀਤ ਜਿਹੜਾ ਪ੍ਰਧਾਨ ਆ, ਸਾਡੀ ਇਕੱਠੀ ਪਾਰਟੀ ਇਕਾਈਆਂ ਜਿਹੜੀਆਂ ਸਾਡੀਆਂ ਇਕੱਠੀਆਂ ਜਾਂਦੀਆਂ ਸੀ।
ਹੂੰ ਹੂੰ ਅੱਛਾ, ਮਨਜੀਤ ਸਿੰਘ ਕਿੱਦੇ ਉਹਨਾਂ ਦੀ ਕਿੱਦਣ ਮੌਤ ਹੁੰਦੀ ਹੈ ਤੇ ਕਰਨੈਲ ਸਿੰਘ ਕਿਵੇਂ?
ਹਾਂ, ਸਾਨੂੰ ਇਸ ਕਰਨੈਲ ਸਿੰਘ ਦੀ ਤਾਂ ਕੱਲ੍ਹ ਹੁੰਦੀ ਹੈ, ਉਹਦਾ ਕੱਲ੍ਹ ਭੋਗ ਸੀਗਾ ਆਹ ਆਹ ਮਨਜੀਤ ਸਿੰਘ ਦਾ।
ਹੂੰ ਮਨਜੀਤ ਹੂੰ
ਅਸੀਂ ਉੱਥੇ ਹਾਂ, ਫਿਰ ਉਹਨੂੰ ਕਰਨੈਲ ਸਿੰਘ ਦੀ ਇੱਥੇ ਡਿਊਟੀ ਲਾਈ ਵੀ ਬਾਅਦ 'ਚ ਪਤਾ ਲੱਗਾ ਉਹਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਹੈ।
ਹੂੰ ਹੂੰ
ਫਿਰ ਉੱਥੋਂ ਕਿਸਾਨ ਆਏ, ਜਿਹੜੇ ਕਿਸਾਨ ਆਗੂ ਸੀ, ਉਹ ਬਿਕਰਮ ਸਿੰਘ ਵੀ ਉੱਥੇ ਜਿਹਨੂੰ ਜਿਹਦੀ ਲੱਤ ਟੁੱਟੀ ਸੀ ਵੱਜ ਕੇ ਗੱਲ, ਉਹ ਵੀ ਹੁਣ ਉਹ ਰਾਤ ਦੇ ਉੱਥੇ ਉਹਨਾਂ ਸਾਡੀ ਡਿਊਟੀ ਇੱਥੇ ਲਾਈ ਆ ਕਿ ਤੁਸੀਂ ਉੱਥੇ ਜਾਓ।
ਹੁਣ ਹਸਪੀਟਲ ਨੇ ਉਹ?
ਹਸਪੀਟਲ ਹੈ।
ਉਹ ਉੱਥੇ ਐ ਹਸਪੀਟਲ 'ਚ ਆ। ਬਾਕੀ ਸਾਡੇ ਹੋਰ ਵੀ ਜਿਹੜੇ ਵੱਡੇ ਪ੍ਰਧਾਨ ਉਹ ਵੀ ਉੱਥੇ ਆ ਸਾਰੇ, ਜਿਹੜੇ
ਕਿਸਾਨ ਸਾਥੀਆਂ ਦਾ ਕਹਿਣਾ ਹੈ ਕਿ ਲਗਾਤਾਰ ਕਿਸਾਨਾਂ ਦੀਆਂ ਮੌਤਾਂ ਹੋਣੀਆਂ, ਇਸ ਦੇ ਲਈ ਸਰਕਾਰ ਜ਼ਿੰਮੇਵਾਰ ਹੈ। ਇਸ ਮੌਕੇ ਉਹਨਾਂ ਮ੍ਰਿਤਕਾਂ ਨੂੰ ਹੱਕ ਦਿਵਾਉਣ ਦੀ ਗੱਲ ਆਖੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਤੱਕ ਮ੍ਰਿਤਕ ਕਿਸਾਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾਣਗੇ, ਉਹਨਾਂ ਤੱਕ ਸਾਡੇ ਰੋਸ ਜਾਰੀ ਰਹਿਣਗੇ। ਸੋ ਲਗਾਤਾਰ ਮੌਤਾਂ ਦਾ ਸਿਲਸਿਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸੋ ਇਸ ਬਾਬਤ ਸਰਕਾਰਾਂ ਨੂੰ ਬੈਠ ਕੇ ਹੱਲ ਕਰਨ ਦੀ ਜ਼ਰੂਰਤ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।